ਹਾਂਜੀ ਭਾਈ, ਜਿਹੜੀ ਤੁਹਾਡੇ ਨਾਲ ਜਿਹੜੀ ਘਟਨਾ ਹੋਈ ਆ, ਕਿਸ ਤਰ੍ਹਾਂ ਸਾਰੀ ਵਾਰਦਾਤ ਕਿਸ ਤਰ੍ਹਾਂ ਹੋਈ ਹੈ?
ਭਾਜੀ, ਰਾਤੀ ਮੈਂ ਆ ਰਿਹਾ ਸੀ ਕੰਮ ਤੋਂ, ਕਿਸ਼ਨਗੜ੍ਹ ਤੋਂ ਆ ਰਿਹਾ ਸੀਗਾ ਤੇ ਭੋਗਪੁਰ ਵੱਲ ਦੀ, ਇੱਧਰੋਂ ਮੋਗੇ ਵੱਲ ਦੀ ਆਹੀ ਰਸਤੇ ਜੰਡੀਰਾਂ ਨੂੰ ਜਾ ਰਿਹਾ ਸੀ, ਪਰ ਉਹ ਪਿੱਛੋਂ ਕੋਈ ਆਇਆ, ਉਹਨੇ ਆਹੀ ਜਗ੍ਹਾ ਦੇ ਉੱਤੇ ਆ ਕੇ ਮਤਲਬ ਕਿ ਪਿੱਛੋਂ ਸ਼ਾਇਦ ਮੋਟਰਸਾਈਕਲ 'ਚ ਲੱਤ ਮਾਰੀ ਜਾਂ ਹੱਥ ਮਾਰਿਆ, ਪਤਾ ਨਹੀਂ ਧੱਕਾ ਮਾਰਿਆ, ਮੈਂ ਗਿਰ ਗਿਆ ਤੇ ਮੁੜ ਕੇ ਦਾਤ ਦਿਖਾ ਕੇ ਮੇਰੇ ਤੋਂ ਸਾਰਾ ਕੁਝ ਲੁੱਟ ਕੇ ਲੈ ਗਿਆ ਉਹ।
ਠੀਕ ਹੈ, ਤੁਸੀਂ ਇਕੱਲੇ ਹੀ ਸੀਗੇ ਉਦੋਂ?
ਉਸ ਵੇਲੇ ਮੈਂ ਇਕੱਲਾ ਹੀ ਸੀਗਾ ਜੀ।
ਅੱਛਾ, ਉਹ ਕਿੰਨੇ ਜਣੇ?
ਉਹ ਦੋ ਜਾਣੇ ਸੀ।
ਹਾਂਜੀ, ਕੀ ਕੀ ਤੁਹਾਡੇ ਕੋਲ ਲੈ ਕੇ ਗਏ ਉਹ?
ਮੇਰੇ ਕੋਲ ਜੀ ਮੇਰਾ ਪਰਸ ਲੈ ਗਏ ਆ ਖੋਹ ਕੇ, ਮੋਬਾਈਲ ਸੀਗਾ ਉਹ ਲੈ ਗਏ ਆ, ਇੱਕ ਘੜੀ ਲਗਾਈ ਹੋਈ ਸੀਗੀ ਉਹ ਲੈ ਗਏ ਆ।
ਠੀਕ ਹੈ ਜੀ।
ਬਸ ਇਹ ਚੀਜ਼ਾਂ ਮੇਰੀਆਂ ਖੋਹ ਕੇ ਲੈ ਗਏ ਆ।
ਬਾਕੀ ਤੁਹਾਨੂੰ ਕੋਈ ਨੁਕਸਾਨ ਤਾਂ ਨਹੀਂ, ਸਰੀਰਕ ਨੁਕਸਾਨ?
ਨਹੀਂ ਨਹੀਂ, ਮੈਨੂੰ ਸਰੀਰਕ ਨੁਕਸਾਨ ਕੋਈ ਨਹੀਂ ਹੋਇਆ।
ਠੀਕ। ਕੋਈ ਹੈ ਤੁਹਾਨੂੰ ਕੋਈ ਪਛਾਣ ਚ ਆਏ ਬੰਦੇ, ਕੋਈ ਸ਼ੱਕ ਹੈ ਕਿਸੇ ਤੇ?
ਨਹੀਂ ਨਹੀਂ, ਪਛਾਣ ਦੇ ਵਿੱਚ ਬਿਲਕੁਲ ਨਹੀਂ ਆਏ ਹੈਗੇ।
ਅਜੇ ਨਹੀਂ ਆਇਆ ਨਾ?
ਹਾਂਜੀ।
ਤੇ ਤੁਸੀਂ ਦਰਖਾਸਤ ਦਿੱਤੀ ਹੈ ਥਾਣੇ?
ਹਾਂਜੀ, ਦਿੱਤੀ ਹੋਈ ਹੈ।
ਹਾਂਜੀ, ਪੁਲਿਸ ਕੀ ਕਹਿੰਦੀ?
ਉਹ ਕਹਿੰਦੇ ਆ ਕਾਰਵਾਈ ਹੋ ਰਹੀ ਆ, ਹੁਣ ਅੱਗੇ ਦੇਖੋ ਕੀ ਕਰਦੇ ਆ।
ਠੀਕ ਹੈ ਜੀ, ਠੀਕ।
ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ?
ਜੰਡੀਰਾਂ ਜੀ।
ਜੰਡੀਰਾਂ ਤੋਂ। ਠੀਕ। ਹਾਂਜੀ ਭਾਈ, ਤੁਹਾਡੇ ਨਾਲ ਕੀ ਹੋਇਆ?
ਜਿੱਦਾਂ ਯਾਰ ਅਸੀਂ ਆਉਣ ਡੇ ਸੀਗੇ ਰਾਤ ਨੂੰ, ਫਾਟਕ ਇੱਦਾਂ ਮੋੜ ਮੁੜੇ ਬਰਾ ਮੋੜ ਵਾਲਾ, ਇੱਦਾਂ ਉਹਨਾਂ ਨੇ ਆ ਕੇ ਪਹਿਲਾਂ ਮੋਟਰਸਾਈਕਲ ਦੀ ਚਾਬੀ ਕੱਢੀ ਅਤੇ ਫਿਰ ਇੱਦਾਂ ਮਾਰਨ ਲੱਗ ਪਏ, ਜਿੱਦਾਂ ਆਹ ਉਹਨਾਂ ਨੇ ਮਾਰੀਆਂ ਇੱਥੇ, ਬਾਕੀ ਇੱਥੇ ਪਿੱਛੇ ਸੀ, ਨਾਲ ਮੇਰੇ ਨਿਆਣੇ ਸੀਗੇ।
ਹਾਂਜੀ।
ਅਤੇ ਜਦੋਂ ਹੋਇਆ ਆਹ ਅਤੇ ਮੈਂ ਉਹ ਪੈਪ ਜਿਹਾ ਸੀਗਾ ਉਹਨਾਂ ਤੋਂ, ਇੱਦਾਂ ਮੈਂ ਪੈਪ ਜਿਹਾ ਉਹਨਾਂ ਦਾ ਫੜਿਆ ਅਤੇ ਇੰਨਾ ਦੇਖ ਕੇ ਉਹ ਦੌੜ ਗਏ।
ਹਾਂ।
ਚਾਰ ਜਣੇ ਸੀ, ਸਪਲੈਂਡਰ ਮੋਟਰਸਾਈਕਲ ਸੀ।
ਅੱਛਾ, ਤੁਹਾਡੇ ਨਾਲ ਬੱਚੇ ਵੀ ਸੀ ਤੁਹਾਡੇ?
ਹਾਂ, ਬੱਚੇ ਸੀ।
ਇਹ ਕਿੱਥੇ ਕਰਕੇ ਘਟਨਾ ਹੋਈ ਹੈ ਭਲਾ?
ਇਹ ਫਾਟਕ ਤੋਂ ਥੋੜ੍ਹਾ ਜਿਹਾ ਆਪਣੇ ਮੋਗੇ ਵਾਲੇ ਪਾਸੇ ਨੂੰ।
ਮਤਲਬ ਜਿਹੜਾ ਮੋਗੇ ਵਾਲਾ ਫਾਟਕ ਆ?
ਹਾਂ, ਮੋਗੇ ਵਾਲਾ ਫਾਟਕ, ਉਹਦੇ ਸ਼ਮਸ਼ਾਨ ਘਾਟ ਦੇ ਬਿਲਕੁਲ ਅੱਗੇ ਜਾ ਕੇ।
ਠੀਕ ਹੈ ਜੀ। ਤੇ ਤੁਹਾਡਾ ਕਿਹੜਾ ਪਿੰਡ?
ਮੋਗਾ ਪਿੰਡ।
ਮੋਗਾ ਹੀ ਆ ਤੁਹਾਡਾ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ ਕੋਈ?
ਹਾਂਜੀ ਹਾਂਜੀ, ਦਿੰਦੇ।
ਠੀਕ ਹੈ ਜੀ। ਕੀ ਕਹਿੰਦੀ ਪੁਲਿਸ, ਕੀ ਕਹਿੰਦੀ ਤੁਹਾਨੂੰ?
ਕਹਿੰਦੇ ਕੋਈ ਨਹੀਂ, ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ, ਠੀਕ।